Estoy intoxicada por ti.
Workout ਹੋ ਗਿਆ ਡਨ।
ਲਾ ਲਾ, ਪਰ ਅਹ, ਪੂਰੀ ਸਟ੍ਰੈਚ ਨਹੀਂ ਹੋਣੀ। ਆਹ ਦੇਖ, ਇਹ ਇੱਥੇ ਤੱਕ ਆਉਂਦਾ ਨਾ, ਇਹ ਇੱਥੇ ਤੱਕ ਹੀ ਰਹਿਣਾ, ਪਰ ਇਹ ਹੈ ਵੀ ਪ੍ਰੋਪਰ ਸਹੀ ਇੱਥੇ ਵੀ ਲੱਗ ਜਾਂਦਾ।
ਚੈਸਟ ਦੇ ਕਿਹੜੀਆਂ ਐਕਸਰਸਾਈਜ਼ ਹੁੰਦੀਆਂ ਇਹ ਤਾਂ ਡੰਬਲ ਤੋਂ ਬਿਨਾਂ?
ਚੈਸਟ ਤੋਂ ਬਿਨਾ ਪੈਕ ਫਲਾਈ ਆ ਜਾਣੀ, ਜਿਹੜਾ ਬਹਿ ਕੇ ਬੈਂਚ ਇਦਾਂ ਲਾਈਦਾ।
ਇਹ ਤੋਂ ਡੰਬਲ ਨਹੀਂ, ਆ ਡੰਬਲ ਨਹੀਂ, ਇਦਾਂ ਨਾਰਮਲ ਗਰਾਊਂਡ ਦੀ।
ਓਏ। ਕਿੰਨੇ ਲਾਏ?
ਗਰਾਊਂਡ ਲਈ?
ਮੈਂ ਪੰਦਰਾਂ ਪੰਦਰਾਂ।
ਚੈਸਟ ਲਈ। ਇਹ ਜਿਹੜੀ ਆ ਚੀਜ਼ ਹੈ ਨਾ, ਕਦੀ ਵੀ ਮਸਲ ਤਾਂ ਨੂੰ ਚੜਨਾ, ਇੰਨਾ ਨਾ ਇਹ ਚੜੀ ਜਾਣਾ ਉੱਪਰੋਂ।
Workout ਕਰ ਲਿਆ। ਗਰਮੀ ਬੜੀ ਆ।
ਤੁਸੀਂ ਮੰਨ ਲਓ ਦਿਨ ਚ ਦੋ ਵਾਰੀ ਗ੍ਰੀਨ ਟੀ ਪੀਂਦੇ ਆ, ਠੀਕ ਆ, ਪਾਣੀ ਦਾ ਲੈਵਲ ਸਹੀ ਆ, ਇੱਕ ਟਾਈਮ ਓਟਸ।
ਪਾਣੀ ਦਾ ਲੈਵਲ?
ਪਾਣੀ ਦਾ ਲੈਵਲ ਯਾਰ ਮਿਨੀਮਮ ਚਾਰ ਤੋਂ ਪੰਜ ਲੀਟਰ।
ਸੁਣ ਲਓ diet।
ਜੇ ਤੁਸੀਂ ਨਾ ਪੀਤਾ
ਕੋਚ ਸਾਹਿਬ ਬੋਲ ਲੈਂਦੇ ਨੇ।
ਹੋ ਸਕਦਾ ਜ਼ਿਆਦਾ ਗਰਮੀ ਚ ਨਿਕਲ ਕੇ ਤੁਹਾਨੂੰ ਥੋੜਾ ਜਿਹਾ ਘਬਰਾਹਟ ਫੀਲ ਹੋਵੇ, ਚੱਕਰ ਆ ਜੇ, ਜਾਂ ਤੁਹਾਨੂੰ ਇਦਾਂ ਲੱਗੇ ਵੀ ਮੇਰੇ ਤੋਂ ਗਰਮੀ ਸਹਿ ਨਹੀਂ ਹੁੰਦੀ।
Gym trainer।
ਜੇ ਪਾਣੀ ਘੱਟ ਪੀਏ ਨਾ,
ਬੋਡੀ ਦੀ ਜਦੋਂ ਵਾਟਰ ਲੈਵਲ ਸੱਤਰ ਪਰਸੈਂਟ ਰਿਹਾ ਹੀ ਨਹੀਂ ਬੋਡੀ 'ਚ, ਤੀਹ ਰਹਿ ਗਿਆ, ਤੁਹਾਨੂੰ ਇਦਾਂ ਧੁੱਪੇ ਨਿਕਲ ਏਦਾਂ ਤੁਹਾਨੂੰ ਨਾ ਅੱਖਾਂ ਸਾਹਮਣੇ ਹਨੇਰਾ ਹਨੇਰਾ ਆਈ ਜਾਣਾ। ਜਿੱਦਾਂ ਹੁਣ ਜੂਨ ਆਉਣਾ, ਤਪਦੀ ਹਵਾ ਪੈਣੀ ਮੂੰਹ ਤੇ। ਮੋਟਰਸਾਈਕਲ ਤੇ ਜਿਹੜਾ ਮਤਲਬ ਗੱਡੀ ਵਾਲਾ ਚੱਲ ਕੋਈ ਨਹੀਂ, ਏਸੀ ਲੱਗਾ ਹੋਣਾ ਵਿੱਚ, ਕੁਝ ਨਹੀਂ ਪਤਾ। ਜਿਹੜਾ ਮੋਟਰਸਾਈਕਲ ਨਿਕਲੂਗਾ ਉਹਨੇ ਕਹਿਣਾ ਭੈਣ ਤਪਦੀ ਹਵਾ ਨਿਕਲਦੀ ਹੈ। ਜਦੋਂ ਵੱਜਣੀ ਆ ਇਦਾਂ।
ਨਾਲ ਤੁਸੀਂ ਜੇ ਇੱਕ ਥਾਂ ਬੈਠੇ ਰਹੋਗੇ ਤਾਂ ਹੋਰ ਤਰ੍ਹਾਂ ਹੋਈ ਜਾਣਾ।
ਹਾਂ।
ਮੈਂ ਉੱਠ ਜਾਵਾਂ ਜਲਦੀ ਜਲਦੀ ਮੈਨੂੰ ਪਰ।
ਨਹੀਂ, ਉਹ ਇੱਕ ਜਗ੍ਹਾ ਤੇ ਯਾਰ ਉਹ ਵੀ ਨਹੀਂ ਬਹਿ ਸਕਦਾ। ਜਿੰਨਾ ਮਰਜ਼ੀ ਤੂੰ ਖਾ ਲਾ ਵਧੀਆ, ਜਿੰਨਾ ਮਰਜ਼ੀ ਭਾਜੀ ਕਰ ਲਾ, ਇੱਕ ਜਗ੍ਹਾ ਤੇ ਨਹੀਂ ਬੰਦਾ ਬੈਠਦਾ। ਮੈਂ ਉੱਦਾਂ ਗੱਲ ਕਰਦਾ ਵੀ ਮਿਨੀਮਮ ਜਿਹੜੇ ਮੈਕਸਿਮਮ ਬੰਦਿਆਂ ਨੂੰ ਇਹ ਹੁੰਦੀਆਂ ਚੀਜ਼ਾਂ ਇਸ ਕਰਕੇ ਹੁੰਦੀਆਂ, ਵਾਟਰ ਲੈਵਲ ਨਹੀਂ ਸਹੀ ਦੂਜੀ ਗੱਲ, ਖਾਣਾ ਪੀਣਾ ਨਹੀਂ ਸਹੀ।
ਤੈਨੂੰ ਮੈਂ ਕਿਹਾ ਸੀ ਗਿਟਾਰ ਲੈ ਕੇ ਆ।
ਮੈਂ ਭਰਾ ਆਪਣੇ ਘਰੇ ਨਹੀਂ, ਲੋਕਾਂ ਨੂੰ ਲੱਗਦਾ ਭੈਣ ਚੋ ਬਰਗਰ ਖਾ ਲਾਂ, ਪੀਜ਼ੇ।
ਉਹ ਹਿੱਟ ਹੀ ਸੋਨੂ ਸਿੱਧੂ ਵਾਲਾ ਹਿੱਟ ਬੜਾ ਹੋ ਗਿਆ ਵਾ।
ਜੀਓਸ ਜਿਹੜਾ ਆ ਬਹੁਤ ਵਧੀਆ ਸੀ ਆ, ਮੋਨੇ ਦਾ ਮੋਨਾ ਜਿਹਾ ਮੁੰਡਾ ਆ, ਤਕੜਾ ਆ, ਉਹਦੀ ਕਾਪੀ ਕਰਦਾ ਪੂਰੀ।
ਹਾਂਜੀ, ਤੇ ਬੱਚਿਆਂ ਤੇ
ਹਾਂ।
ਆਹੋ ਆਹੋ, ਬੋਡੀ।
ਹਾਂਜੀ, ਤੇ ਕੀ ਹਾਲ ਚਾਲ ਤੇ ਦੋਸਤੋ? ਕਮੀਜ਼ ਤੇਰੀ ਕਾਲੀ, ਕਦੀ ਲਾਲੀ ਕਦੀ ਪਾਲੀ।
ਫੜਾਈ ਭਾਜੀ।
ਕਦੀ ਲਾਲੀ ਕਦੀ ਪਾਲੀ।
ਛੱਡਣਾ ਤੇ ਵੀ ਨਹੀਂ ਖਾਣਾ ਬਦੋਸ਼ ਨੇ।
ਅੱਖ ਲੜੀ ਬਦੋ ਬਦੀ।
ਮੌਕਾ ਮਿਲੇ ਕਭੀ ਕਭੀ।
ਕਦੀ ਕਦੀ।
ਬਾਕੀ ਜਿਮ ਲੱਗਦੀ ਪਈ ਪੂਰੀ ਫੁੱਲ।
ਤੂੰ ਗਿਟਾਰ ਲਿਆਂਦਾ ਨਹੀਂ?
ਭਰਾ ਆਪਣੇ
ਅੱਜ ਹੋ ਗਈ ਸਰੀਰ ਦੀ ਪੂਰੀ ਬੱਸ।
ਘਰੇ ਨਹੀਂ ਗਿਆ।
ਲਾਲੀ ਕਿੱਥੇ ਗਿਆ ਸੀ?
ਪਾਣੀ ਲੈਣ ਗਏ।
ਚਲ ਇੰਨਾ ਟਾਈਮ ਲੱਗਦਾ ਪਾਣੀ ਲੈਣ?
ਸ਼ੁਕਰ ਕਰ ਮੈਂ ਭਰ ਕੇ ਨਹੀਂ ਲੈ ਗਿਆ, ਹੋਰ ਨਹੀਂ ਤਾਂ ਘੰਟੇ ਬਾਅਦ ਹੋਣਾ ਸੀ।
ਘਰੇ ਗਿਆ ਸੀਗਾ?
ਸਹੀ ਗੱਲ।
ਦੋ ਬੋਤਲਾਂ ਗਿਆ ਸੀ।
ਅਸੀਂ ਆਪ ਇੱਕ ਰੱਖੀ, ਦੋ ਬੋਤਲਾਂ ਤੁਹਾਡੇ ਲਈ ਕਿੱਥੋਂ ਲੈ ਕੇ ਆਉਣੀ?
ਹੋ ਗਏ ਆ।
ਪਾਣੀ ਮਤਲਬ ਕਿ ਘਰੇ ਘੱਟ ਹੀ ਪੀਂਦੇ ਆ ਨਾ।
ਪਾਣੀ ਠੰਡਾ ਪੀਦਾ ਹੀ ਹੈ।
ਮਤਲਬ ਗਰਮੀ ਚ ਵੀ ਤੁਸੀਂ ਠੰਡਾ ਪੀਂਦੇ?
ਅਜੇ ਸਟਾਰਟ ਹੋਣਾ ਪਾਣੀ ਠੰਡਾ, ਹਾਲੇ ਫਿਲਟਰ ਦਾ ਹੀ ਚੱਲਦਾ।
ਬੰਦੇ ਦੇਖੋ। ਗਰਮੀ ਚ ਵੀ ਗਰਮੀ ਗਰਮ ਪਾਣੀ।
ਗਰਮੀਆਂ 'ਚ ਕੋਸਾ ਪਾਣੀ।
ਭਾਜੀ ਆ ਪਾ ਦੇ ਭੈਣ ਚੋਦ ਇਹਨਾਂ ਨੇ ਗਾਲਾਂ ਕੱਢਣੀਆਂ।
ਅੱਛਾ, ਠੰਡਾ- ਠੰਡਾ ਪਾਣੀ।
ਆਪਣੀ ਚਾਬੀ ਫੜ ਲਾ।
ਉਬਾਲ ਕੇ ਪੀਦਾ ਪਾਣੀ ਗਰਮੀ।
ਅੱਛਾ ਅੱਛਾ ਅੱਛਾ।
ਮੈਂ ਚੱਲਾਂ ਘਰੇ।
ਉੱਥੇ ਰੱਖ।
ਚਲੋ।
ਚੱਲ ਚਲੀਏ ਯਾਰ।
ਉਹ ਤੂੰ ਜਾ ਜਾ।
ਸਕੂਟਰੀ ਵੀ ਤੁਹਾਡੀ।
ਜਾ ਜਾ ਜਾ, ਤੁਰ ਕੇ ਚੱਲ ਜਾ।
ਨਿਕਲੋ।
ਨਹੀਂ ਨਹੀਂ।
ਆਂਦਾ ਆਂਦਾ ਪਰ ਲੇਟ ਆ ਤੇ ਜਾਂਦਾ ਵੀ ਪਹਿਲਾਂ।
ਅਸੀਂ ਵੀ ਨੇਰੇ ਨੇਰੇ ਨਹੀਂ, ਅਸੀਂ ਕਿਹੜਾ ਦੇਣਾ ਨਹੀਂ।
ਸਰਪੰਚ ਆਪਣੇ ਡੈਡੀ ਨੂੰ ਕਹਿ ਘਾ ਦੇ।
ਕਾਲੀ ਬਹੁਤ ਪਾਉਂਦਾ ਇਹ। ਕੀ ਕਰਨਾ, ਕੀ ਘਰੇ ਆ ਕਰਨਾ ਜੀ?
ਹੱਟ ਲੱਗਾ ਸਰਪੰਚ ਤੋਂ ਇੰਨੇ
ਇੱਥੇ ਤੂੰ ਜਿਮ ਜੁਮ ਲਾ, ਤੂੰ ਆਇਆ ਵਿਹਲਾ ਬਹਿ ਨਾ।
ਉਹ ਖੇਲਣਾ ਸ਼ੁਰੂ ਕਰ ਦੇਣਾ ਡੈਡੀ ਦਾ ਸਾਨੂੰ।
ਪੈਣੇ ਕਿੱਦਾਂ ਓਏ?
ਕਹਿ ਕੇ
ਆ ਪੈਣੇ ਕਿੱਦਾਂ?
ਪਾ ਕੇ ਤਾਂ ਸੀ ਨੂੰ।
ਬਾਕੀ ਇੱਧਰ ਜਿਮ ਲਾ।
ਮਤਲਬ ਹੁਣ ਅੱਕ ਗਿਆ ਯਾਰ।
ਜੇ ਬਣ ਗਿਆ ਬਾਪੂ।
ਆਪਣੇ ਕੰਮ ਛੱਡ ਕੇ
ਮੇਰਾ ਫੋਨ।
ਤੂੰ ਤਾਂ ਕਰਨਾ ਹੀ ਮੈਨੇ ਨਹੀਂ, ਮੋਹਰ ਲਾਉਣੀ ਆ, ਪੈਸੇ ਵੀ ਅਗਲੇ ਦਿੰਦੇ ਆ।
ਸੋ ਹੈਲੋ it's guys, ਮੈਂ ਅਨੁਰਾਧਾ ਖਾਨ।
ਇਹਨੇ ਅੱਠ
ਸਾਡਾ ਨਾਮ ਕੀ ਹੈ? Mani Gill six two zero six।
ਹਾਂ, ਕਿੰਨੇ ਕਿੰਨੇ ਮਾਈਨਸ?
आज हमारे की ਡੰਡ।
ਸੁਥਣੀ ਡੰਡ ਮਾਰ ਕੇ ਦਿਖਾ, ਡੰਡ ਮਾਰ ਕੇ ਦਿਖਾ, ਡੰਡ ਮਾਰ, ਡੰਡ ਡੰਡ ਡੰਡ। ਇੱਕ, ਦੋ, ਸ਼ਾਵਾ ਸ਼ਾਵਾ। ਦੇਵ ਜਾਨ ਬੜੀ ਆ ਉਹਦੇ ਵਿੱਚ, ਜਾਨ ਪਤਾ ਕਿੰਨੀ ਆ। ਰੁਕਣਾ ਨਹੀਂ, ਰੁਕਣਾ ਨਹੀਂ।
ਉਹ ਡੰਡ ਲਾਉਂਦਾ।
ਦੇਖ, ਮੂੰਹ ਉੱਪਰ ਚੱਕ, ਮੂੰਹ ਉੱਪਰ ਚੱਕ। ਅੱਖਾਂ ਇੱਧਰ ਰੱਖ, ਮੇਰੇ ਮੇਰੇ ਵੱਲ ਤਾਂ ਦੇਖ। ਹਾਂ, ਇੱਦਾਂ।
ਇੱਧਰ ਡੰਡ।
ਬਹੁਤ ਜਾਨ ਆ ਉਹਦੇ ਵਿੱਚ। ਹੁਣ ਚੱਲ, ਖੜਾ ਹੋ, ਖੜਾ ਹੋ, ਖੜਾ ਹੋ। ਮਾੜਾ ਦੌੜ ਕੇ ਆ, ਮਾੜਾ ਲਾਗੇ ਛਾਗੇ ਦੌੜ ਕੇ ਆ।
ਬੜਾ ਫਿਰਦੀ ਦਾ।
ਆ ਜਾ, ਆ ਜਾ, ਵਾਪਸ ਆ ਜਾ।
ਮੈਂ ਫੜਾ ਹੁਣ ਇਹਨੂੰ।
ਕਿੱਥੇ ਗਿਆ? ਆ ਗਿਆ, ਆ ਗਿਆ। ਇੱਥੇ ਬਹਿ ਜਾ। ਇਹ ਸ਼ਾਵਾ, ਡੰਡ ਡੰਡ। ਓ ਵਾਹ ਤੇਰੇ।
ਨਵੀਂ ਨਵੀਂ ਟ੍ਰੇਡਿੰਗ ਸ਼ੁਰੂ ਕੀਤੀ ਮੈਂ, ਸੈਂਟ ਚੱਕੀ ਜਾਵਾਂ।
ਇੱਕ ਹੱਥ ਨਾਲ, ਇੱਕ ਹੱਥ ਨਾਲ, ਇੱਕ ਹੱਥ ਨਾਲ, ਹੁਣ ਇੱਕ ਹੱਥ ਨਾਲ।
ਹੁਣ ਚੱਕਦਾ ਡਾਲਰ।
ਕਿੰਨੇ ਕੁ ਪਾਣੀ ਚ ਖੜੀ ਹੋ ਗਈ ਬੋਤਲ।
ਸ਼ਾਬਾਸ਼ ਓ ਤੇਰੇ, ਜਾਨ ਦੇਖ ਤੇਰੇ। ਤੂੰ ਮਾਰ ਕੇ ਦਿਖਾ ਆਪਣੇ ਭਰਾ ਨੂੰ।
ਉੱਥੇ ਇੱਥੇ ਇਦਾਂ ਇਦਾਂ।
ਹੁਣ ਇੱਟ ਦੇ, ਇੱਟ ਵਾਲੇ, ਇੱਟ ਵਾਲੇ ਚੱਲ। ਇੱਟਾਂ ਪਿੱਛੇ ਕਰ ਲੈ, ਇੱਟਾਂ ਪਿੱਛੇ ਕਰ ਲੈ।
ਓਏ, ਮੈਂ ਤਾਂ ਤੁੱਕੇ ਨਾਲ ਲੱਗ ਗਿਆ, ਗਲਤ ਲੱਗ ਗਿਆ।
ਉਹ ਵਾਲੀ ਗੱਲ ਨਹੀਂ ਨਹੀਂ, ਮੁੱਕੇ ਦੇ, ਮੁੱਕੇ ਦੇ, ਮੁੱਕੇ ਤੇ।
ਵਾਲਾ ਜਿਹਾ ਇੱਕ ਇੱਕ।
ਬਹੁਤ ਜਾਨ ਹੈ ਮੁੰਡੇ 'ਚ।
ਓਏ, ਜਗ੍ਹਾ ਉੱਚੀ ਨਹੀਂ ਓਏ।
ਮੈਂ ਵੀ ਮੈਂ ਤੇ ਸ਼ਿਪੂ ਚੱਲੇ ਆ ਦੁਕਾਨੇ। ਇਹ ਮੁੰਡਾ ਜੀ ਕੌਣ ਆ ਤੂੰ?
ਇਲੈਕਟ੍ਰੀਸ਼ੀਅਨ।
ਇਲੈਕਟ੍ਰੀਸ਼ੀਅਨ। ਜਿੱਦਾਂ ਕੋਈ ਇੱਥੇ ਕੰਮ ਕੁਮ ਕਰ ਸਕਦਾ ਤੂੰ?
ਜਿੱਦਾਂ ਮਰਜੀ।
ਜੇ ਆ ਨੂੰ ਨੋਟ ਕਰ ਲਿਓ ਇਹਨੂੰ। ਨੰਬਰ ਬੋਲ ਦੇ। ਬਾਰਾਂ ਤਿਰਾਸੀ ਸਤਾਈ ਉਨੱਤੀ ਪੰਤਾਲੀ।
ਬਸ ਸਹੀ ਨੰਬਰ ਤੇ।
ਬਸ ਆ ਇਹਦਾ ਨੰਬਰ, ਇਹਦਾ ਨੰਬਰ ਆ ਜੀ। ਬਾਕੀ ਕੰਟੈਕਟ ਕਰ ਲਿਓ ਜੇ ਕਿਸੇ ਨੇ ਖਰਾਬ ਖਰੂਬ ਕਰਾਉਣਾ ਹੋਵੇ ਨਾ ਕੁਛ। ਇਹ ਬੰਦੇ ਨੇ ਸਾਡੇ ਸੁੱਚ ਖਰਾਬ ਕਰਤੇ ਸਾਰੇ, ਤੇ ਬਾਅਦ 'ਚ ਇਹਦੇ ਉਸਤਾਦ ਜੀ ਨੇ ਕਿਹਾ ਕਿ ਪੁੱਛਿਆ ਸਾਡੇ ਤੋਂ ਕਿੱਥੋਂ ਕਰਾਏ, ਫਿਰ ਆਪਾਂ ਇਹ ਬੰਦੇ ਦਾ ਨਾਮ ਦੱਸਿਆ ਸੀਗਾ। ਫਿਰ ਇਹ ਸੋਚਿਆ ਉਸਤਾਦ ਨੇ ਬੇਇੱਜ਼ਤੀ ਤਾਂ ਕਰਨੀ ਹੁੰਦੀ ਆ ਕਿ ਉਹ ਜਗ੍ਹਾ ਤੇ ਮੈਂ ਚਾਰਜ ਲਾਉਣਾ ਹੁੰਦਾ ਸੀ ਆਪਣਾ ਫੋਨ, ਤੇ ਉਹ ਸੋਚ ਹੀ ਖਰਾਬ ਕਰ ਗਿਆ ਸਾਡਾ ਇਹ।
ਉਸਤਾਦ ਨੇ ਥੋੜੀ ਜਿਹੀ ਬੇਇੱਜ਼ਤੀ ਕੀਤੀ। ਬਸ ਥੋੜ੍ਹੇ ਕੁ ਦਿਨਾਂ ਆ ਥੋੜੇ ਕੁ ਦਿਨਾਂ ਤੱਕ ਹੁਣ ਤੁਹਾਨੂੰ ਇੱਥੇ ਟੂਰਨਾਮੈਂਟ ਦਿਖਾਉਣਾ ਆਪਾਂ।
ਹੁਣਾ ਟੂਰਨਾਮੈਂਟ ਹੁਣਾ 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 ਤੇ ਇਲੈਕਟ੍ਰੀਸ਼ੀਅਨ ਤੁਹਾਡਾ ਕੰਮ ਆ। ਕਿਉਂ ਸਾਰਾ ਟੂਰਨਾਮੈਂਟ ਦੀ ਬੇਇੱਜ਼ਤੀ ਕਰਾਉਣੀ, ਲਾਈਟ ਵਿੱਚ ਗੱਬੇ ਬੰਦ ਕਰਾ ਦੇਣੀ।
ਤੇਲ ਮੁੱਕ ਜਾਣਾ ਜਨਰੇਟਰ।
ਤੇਰਾ ਕੀ ਖਾਣਾ ਚਾਹੁੰਦੇ ਹੋ ਦੱਸੋ? ਕਿਹੜੀ ਆਈਸਕ੍ਰੀਮ ਖਾਣੀ ਤੁਸੀਂ?
ਨਾਰੀਅਲ ਤੇਲ ਖਾਣਾ।
ਨਾਰੀਅਲ ਤੇ ਨਹੀਂ ਖਾਣਾ।
ਕਿਹੜੀ ਖਾਣੀ ਆ?
ਆਹ ਵਾਲੀ ਖਾਣੀ ਹੈ। ये वाली हम खाएंगे, ये वाली, ये वाली।
ਆਈਸਕ੍ਰੀਮ ਲੈ ਲਈ ਆ ਜੀ, ice cream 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 cream.
cream ਇਹ ਮੂੰਹ ਤੇ ਵੀ ਲਾਈਦੀ ਆ।
ਮੂੰਹ ਤੇ ਵੀ ਲਾਈ ਦੀ ਆ।
ਤੇ ਮੂੰਹ 'ਚ ਪਾਈ ਦੀ ਵੀ ਬਣੀ ਦੇ। ਸਮਝ ਮੇਰੀ ਗੱਲ।
ਤੇ ਹੋਰ ਸੁਣਾਓ ਬਾਕੀ ਕੀ ਹਾਲ ਚਾਲ ਸਾਰਿਆਂ ਦਾ? ਅੱਜ ਬਲੌਗ ਲੇਟ ਆਇਆ ਕਿਉਂਕਿ ਅੱਜ ਕੀ ਕਿਉਂ ਲੇਟ ਆਇਆ ਦੱਸ? ਕੰਮ ਤੇ ਸੀ ਨਾ। ਲੈ, ਇਹ ਮੁੰਡਾ ਕੰਮ ਤੇ ਸੀਗਾ, ਉਹ ਲੱਭਦਾ ਹੀ ਨਹੀਂ।
ਹੂੰ ਹਨੇਰਾ ਆ ਗਿਆ।
ਹਨੇਰਾ ਆ ਗਿਆ।
ਅੱਗੇ ਲਾਈਟਾਂ ਲੱਗੀਆਂ, ਅੱਗੇ ਲਾਈਟਾਂ ਚਿੱਟੇ ਹੁੰਦੇ, ਚਿੱਟੇ ਹੁੰਦੇ ਆ।
ਨਹੀਂ, ਮੈਂ ਤਾਂ ਲੱਭਣ ਡਿਆ। ਚਿੱਟੇ ਚਿੱਟੇ ਬੰਦੇ ਚਿੱਟੇ ਹੀ ਆਉਂਦੇ ਆ। ਮੈਨੂੰ ਕਹਿੰਦਾ ਕੰਮ ਤੈਨੂੰ ਵੀ ਸਿਖਾਉਣਾ। ਕਿਹੜਾ ਕੰਮ ਸਿਖਾਊਂਗਾ ਮੈਨੂੰ?
ਇਹਨੂੰ ਇਹਨੂੰ ਕੰਮ ਸਿਖਾਉਣਾ ਆਪਾਂ ਏਸੀਆਂ ਦਾ, ਪਲੰਬਰ ਦਾ ਸਿੱਖਣਾ।
ਨਹੀਂ ਯਾਰ, ਪਲੰਬਰ ਦਾ ਕੰਮ ਸਿੱਖਣਾ।
ਅੱਛਾ,
ਲੈ ਵੀ ਮਿੱਤਰਾ, ਪੁੱਜ ਗਏ ਆ ਘਰੇ। ਲੈ ਲਈ ਆਪਾਂ ਰਾਤ ਦੀ ਖੁਰਾਕ ਤੇ ਸਵੇਰ ਦੀ ਵਧੀਆ ਸ਼ੁਰੂਆਤ ਚਾਲੂ ਕਰਾਂਗੇ।
ਹਾਏ, ਕਰਾਂਗੇ ਕੱਲ੍ਹ ਨੂੰ।
ਬਾਕੀ ਘਰੇ ਪੁੱਜ ਗਏ ਆ ਜੀ। ਚੰਗਾ, bye bye, good night, sweet dream. ਜੇ ਬਲੌਗ ਵਧੀਆ ਲੱਗਾ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ,
ਜ਼ਰੂਰ ਕਰਨਾ ਮਿੱਤਰੋ। ਕਮੈਂਟ ਤਾਂ ਤੁਹਾਨੂੰ ਪਤਾ ਠੋਕ ਕੇ ਹੋਣੇ ਚਾਹੀਦੇ ਆ।
ਸਟੋਰੀ।
ਇਹ ਤਾਂ ਤੁਹਾਨੂੰ ਪਤਾ ਪਾਉਣੀ ਪਾਉਣੀ ਤੁਸੀਂ।
ਬਾਕੀ ਗੁੱਡ ਨਾਈਟ, ਚੰਗਾ।